ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲਓ ਜੀ, ਜੇ ਤੁਸੀਂ ਵੀ ਪਹਿਲੀ ਵਾਰ ਸੂਟ ਸਿਉਣਾ ਸਿੱਖਣੇ ਨੇ ਤਾਂ ਚੱਕੋ ਪੰਜ ਸੌ ਵਾਲਾ ਸਸਤਾ ਜਿਹਾ ਸੂਟ, ਬਿਲਕੁਲ ਪਿਓਰ ਕਾਟਨ ਦਾ। ਤਾਂ ਇਹਦੇ ਤੇ ਫਿਰ ਜਲਦੀ ਜਾਚ ਆ ਜਾਂਦੀ ਹੈ। ਥੋੜ੍ਹਾ ਜਿਹਾ ਤਿਲਕਣਾ ਤੁਲਕਣਾ ਜਿਹੜਾ ਉਹ ਨਹੀਂ ਚੱਲਦਾ। ਤੇ ਪਹਿਲੀ ਵਾਰ ਜੇ ਜਾਚ ਸਿੱਖਣੀ ਹੋਵੇ ਤਾਂ ਆਪਾਂ ਨੂੰ ਕਾਟਨ ਦਾ ਹੀ, ਉਸ ਤੋਂ ਬਾਅਦ ਚ ਤਾਂ ਜਿਹੜੇ ਮਰਜ਼ੀ ਕੱਪੜੇ ਆਈ ਜਾਣ ਤਾਂ ਗੱਲ ਬਣ ਜਾਂਦੀ ਹੈ। ਸਭ ਤੋਂ ਪਹਿਲਾਂ ਸੌਖਾ ਤਰੀਕਾ, ਕਮੀਜ਼ ਨੂੰ ਦੇਖੋ, ਕਮੀਜ਼ ਦੇ ਵਿੱਚ ਕੱਪੜੇ ਦੇ ਵਿੱਚ ਕਣ ਤਾਂ ਨਹੀਂ, ਕਣ ਦੇਖੋ। ਕਣ ਦੇਖ ਕੇ ਤੁਸੀਂ ਜਿੰਨਾ ਵੀ ਤੁਹਾਡਾ ਨਾਪ ਹੈ ਤੁਸੀਂ ਉਹ ਨਾਪ ਲਓ, ਜਿੰਨਾ ਤੁਸੀਂ ਲੰਬਾਈ ਰੱਖਣੀ ਹੈ। ਬੜਾ ਹੀ ਈਜੀ ਤਰੀਕਾ ਹੈ ਕਮੀਜ਼ ਕੱਟਣ ਦਾ। ਅੱਜ ਆਪਾਂ ਤੁਹਾਨੂੰ ਕੱਲਾ ਕਮੀਜ਼ ਕੱਟ ਕੇ ਦਿਖਾਵਾਂਗੇ। ਲਓ ਜੀ, ਤਰਤਾਲੀ ਆਪਾਂ ਰੱਖਣਾ ਹੈ, ਤਰਤਾਲੀ ਇਹ ਆਪਣੀ ਲੰਬਾਈ ਹੈ ਤਿਆਰ। ਇਹਦੇ ਵਿੱਚ ਤੁਸੀਂ ਤਿੰਨ ਇੰਚ ਪਲੱਸ ਕਰ ਲੈਣਾ, ਤਿੰਨ ਇੰਚ ਤੁਸੀਂ ਵੱਧ ਕਰ ਲਓ, ਅੱਧਾ ਇੰਚ ਉੱਪਰੋਂ ਮੋਢੇ 'ਚ ਆ ਜਾਊਗਾ ਤੇ ਢਾਈ ਇੰਚ ਜਿਹੜਾ ਘੇਰਾ ਫੋਲਡ ਹੋ ਜਾਊਗਾ। ਇੱਥੋਂ ਆਪਾਂ ਇਹਨੂੰ ਇੱਧਰ ਨੂੰ ਮੋੜ ਲੈਣਾ, ਇੱਥੋਂ ਫੜ ਕੇ ਇੱਥੋਂ ਫੜ ਕੇ ਤੇ ਆਪਾਂ ਇਹਨੂੰ ਇੱਧਰ ਨੂੰ ਮੋੜ ਕੇ ਪੂਰੇ ਕੱਪੜੇ ਦੇ ਉੱਤੇ ਸੈੱਟ ਕਰ ਲੈਣਾ। ਆਪਣਾ ਜਿੰਨਾ ਵੀ ਨਾਪਾ ਹੈ ਉਹ ਆਪਾਂ ਦੇਖ ਲੈਣਾ। ਇੱਧਰਲੇ ਪਾਸਿਓਂ ਵੀ ਆਪਾਂ ਤਰਤਾਲੀ ਤੋਂ ਤਿੰਨ ਇੰਚ ਪਲੱਸ ਕਰ ਲਿਆ, ਆਪਣਾ ਛਿਆਲੀ ਇੰਚ ਹੋ ਗਿਆ। ਦੂਜੇ ਪਾਸੇ ਵੀ ਆਪਾਂ ਐਵੇਂ ਹੀ ਦੇਖ ਲੈਣਾ ਕਿ ਆਪਣਾ ਛਿਆਲੀ ਇੰਚ ਹੈ। ਛਿਆਲੀ ਇੰਚ ਦਾ ਆਪਾਂ ਇੱਧਰੋਂ ਨਿਸ਼ਾਨ ਲਾ ਲੈਣਾ। ਇੱਥੇ ਆਪਾਂ ਕੱਪੜਾ ਜਿਹੜਾ ਆਪਣਾ ਸੈੱਟ ਹੋ ਗਿਆ ਆ ਕੇ ਛਿਆਲੀ, ਬਿਲਕੁਲ ਵੀ ਵਿੱਚ ਕਾਣ ਨਹੀਂ, ਬਿਨਾਂ ਕਾਣ ਤੋਂ ਹੈ। ਆਪਾਂ ਕਾਣ ਵਗੈਰਾ ਪਹਿਲਾਂ ਕੱਢ ਲਈ ਸੀ ਤੇ ਇਹ ਹੋ ਗਿਆ ਆਪਣੇ ਕਮੀਜ਼ ਦੀ ਕਟਿੰਗ। ਲਓ ਜੀ, ਬਾਕੀ ਕੱਪੜਾ ਆਪਾਂ ਪਾਸੇ ਰੱਖ ਲੈਣਾ ਕਿਉਂਕਿ ਉਹਦੇ ਤੋਂ ਬਾਜੂ ਬਣਨਗੇ, ਸਲਵਾਰ ਬਣੂਗੀ, ਬੈਲਟ ਗੋਡੇ ਕੁਝ ਆਪਣਾ ਜਿਹੜਾ ਇਹਦੇ ਨਾਲੋਂ ਲੱਥ ਜੂਗਾ। ਹੁਣ ਇਹਨੂੰ ਆਪਾਂ ਕਰ ਲੈਣਾ ਗਹਿਰਾ, ਇਸ ਤਰ੍ਹਾਂ ਗਹਿਰਾ ਕਰ ਲੈਣਾ। ਗਹਿਰਾ ਕਰਕੇ ਫਿਰ ਤੁਹਾਨੂੰ ਟਿਕਾ ਕੇ ਦੱਸਦੇ। ਲਓ ਜੀ, ਆਹ ਆਪਾਂ ਰੱਖ ਲਿਆ ਇਹਦਾ ਘੇਰਾ। ਘੇਰਾ ਇਧਰਲਾ ਆਪਾਂ ਸਿੱਧਾ ਕਰਕੇ ਸੈੱਟ ਕਰਕੇ ਰੱਖ ਲਿਆ। ਆਪਾਂ ਇਹਦਾ ਜਿਹੜਾ ਘੇਰਾ ਰੱਖਣਾ ਹੈਗਾ ਲਓ ਜੀ, ਇਹਦੀ ਹਿੱਪ ਹੈਗੀ ਆ ਸਾਢੇ ਇੱਕੀ, ਤੇ ਆਪਾਂ ਪਹਿਲਾਂ ਨਾ ਹਿੱਪ ਹੀ ਮਿਣਨੀ ਹੁੰਦੀ ਹੈ ਕਿਉਂਕਿ ਘੇਰਾ ਕਈ ਵਾਰੀ ਆਪਾਂ ਛੋਟਾ ਵੱਡਾ ਰੱਖ ਲੈਂਦੇ ਆ। ਇਹਦੀ ਹਿੱਪ ਹੈਗੀ ਹੈ ਸਾਢੇ ਇੱਕੀ ਤੇ ਸਾਢੇ ਇੱਕੀ ਤੇ ਨਿਸ਼ਾਨ ਲਾ ਲਿਆ। ਉਸ ਤੋਂ ਅੱਗੇ ਤੁਸੀਂ ਲਾਉਣਾ ਹੈ ਤਿੰਨ ਇੰਚ ਵੱਧ, ਆਹ ਵਾਲਾ ਤਿੰਨ ਇੰਚ ਵੱਧ ਤੇ ਲੱਗਾ ਹੋਇਆ। ਅਗਰ ਜੇ ਤੁਸੀਂ ਲੰਮੀਆਂ ਕਲੀਆਂ ਦੇ ਵਿੱਚ ਲੈਸ ਲਾਉਣਾ ਚਾਹੁੰਦੇ ਹੋ ਗੁੰਮ, ਤਾਂ ਫਿਰ ਤੁਸੀਂ ਜਿਹੜਾ ਡੇਢ ਇੰਚ ਹੋਰ ਵੱਧ ਲੈ ਲੈਣਾ। ਆਹ ਦੇਖੋ, ਮੈਂ ਨਿਸ਼ਾਨ ਲਾਇਆ ਹੋਇਆ। ਫਿਰ ਤੁਸੀਂ ਡੇਢ ਇੰਚ ਹੋਰ ਵੱਧ ਲੈ ਲੈਣਾ ਜੇ ਤੁਸੀਂ ਗੁੰਮ ਕਲੀਆਂ ਵਾਲੀ ਲੈਸ ਲਾਉਣੀ ਹੈ। ਜੇ ਤੁਸੀਂ ਉੱਪਰ ਹੀ ਰੱਖ ਕੇ ਲਾਉਣੀ ਹੈ ਲੈਸ, ਫਿਰ ਕੋਈ ਚੱਕਰ ਨਹੀਂ, ਫਿਰ ਤੁਸੀਂ ਜਿਸ ਤਰ੍ਹਾਂ ਮਰਜ਼ੀ ਲਾ ਸਕਦੇ ਹੋ। ਠੀਕ ਹੈ ਜੀ। ਆਹ ਵਾਲੇ ਨਿਸ਼ਾਨ ਜਿਹੜੇ ਆਪਾਂ ਲਾਏ ਨੇ ਸਾਢੇ ਇੱਕੀ ਤੇ, ਤੇ ਫਿਰ ਲਾ ਤਾਂ ਆਪਾਂ ਤਿੰਨ ਇੰਚ ਵਧਾ ਕੇ ਸਾਢੇ ਚੌਵੀ ਤੇ, ਫਿਰ ਆਪਾਂ ਡੇਢ ਇੰਚ ਹੋਰ ਵਧਾ ਲਿਆ ਕਿਉਂਕਿ ਆਪਾਂ ਕਲੀਆਂ ਵਾਲੀ ਲੈਸ ਪਾਉਣੀ ਹੈ ਇਹਦੇ 'ਚ। ਇਸੇ ਤਰੀਕੇ ਦੇ ਨਾਲ ਆਪਾਂ ਇੱਥੋਂ ਅੱਗੇ ਆ ਵੀ ਆ ਵੀ ਆਪਾਂ ਸਾਢੇ ਇੱਕੀ ਤੇ ਲਾ ਲਿਆ, ਸਾਢੇ ਚੌਵੀ ਤੇ ਲਾ ਲਿਆ, ਡੇਢ ਇੰਚ ਜਿਹੜਾ ਐਕਸਟਰਾ ਕਰ ਲਿਆ। ਹੁਣ ਇਹਨੂੰ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹਨੂੰ ਆਪਾਂ ਮਿਲਾ ਕੇ ਫਿਰ ਕਟਿੰਗ ਕਰਨੀ ਹੈ ਕਮੀਜ਼ ਦੀ। ਲਓ ਜੀ, ਹੁਣ ਇਹਨੂੰ ਆਪਾਂ ਟੇਢੇ ਰੁੱਖ ਦਾ, ਲੰਬੇ ਰੁੱਖ ਦਾ ਨਾ ਇਸ ਤਰ੍ਹਾਂ ਰੱਖ ਲਿਆ, ਤੇ ਆਹ ਵਾਲਾ ਜਿਹੜਾ ਲਾਸਟ ਨਿਸ਼ਾਨ ਆਪਾਂ ਲਾਇਆ ਸੀ ਨਾ, ਆ ਆਪਾਂ ਲਾਇਆ ਸੀ, ਆਹ ਲਾਇਆ ਸੀ ਆਪਾਂ ਸਾਢੇ ਇੱਕੀ ਤੇ ਤਿੰਨ ਇੰਚ ਜਿਹੜਾ ਐਕਸਟਰਾ, ਆਹ ਡੇਢ ਇੰਚ ਐਕਸਟਰਾ, ਇੱਥੇ ਤੱਕ ਆਪਾਂ ਲਿਆ ਕੇ ਕਮੀਜ਼ ਨੂੰ ਇੰਜ ਕਰ ਲੈਣਾ ਡਬਲ, ਇੱਥੇ ਰੱਖ ਲੈਣਾ ਇੱਕ ਪਾਸਾ ਆਪਾਂ। ਠੀਕ ਹੈ ਜੀ। ਦੂਸਰੇ ਪਾਸੇ ਵੀ ਆਪਾਂ ਇਸ ਤਰ੍ਹਾਂ ਚੱਕ ਕੇ ਰੱਖ ਲੈਣਾ। ਆਹ ਵਾਲੀ ਲਾਸਟ ਨਿਸ਼ਾਨ ਤੇ ਆਪਾਂ ਰੱਖ ਲੈਣਾ। ਆਹ ਡੇਢ ਇੰਚ ਤੇ ਜਿਹੜਾ ਲਾਸਟ ਨਿਸ਼ਾਨ ਹੈ ਨਾ, ਇਹਦੇ ਤੇ ਆਪਾਂ ਰੱਖ ਲੈਣਾ। ਬਿਲਕੁਲ ਸਹੀ ਆਊਗਾ ਤੁਹਾਨੂੰ। ਇਹਦੇ ਤੇ ਆਪਾਂ ਸੈਟਿੰਗ ਕਰ ਲੈਣੀ ਹੈ ਇਹਦੀ। ਜੇ ਵਾਧਾ ਘਾਟਾ ਕੱਪੜਾ ਤਾਂ ਆਪਾਂ ਪਿੱਛੇ ਨੂੰ ਕਰ ਲੈਣਾ ਇਸ ਤਰ੍ਹਾਂ ਕਰਕੇ। ਬਿਲਕੁਲ ਇਹ ਸਾਰਾ ਕੱਪੜਾ ਆਪਾਂ ਸਵਾਰਾ ਕਰਕੇ ਤੇ ਇਹਦੀ ਇੱਥੇ ਨਾਲ ਨਾਲ ਫਿਰ ਆਪਾਂ ਨਾ ਕਟਿੰਗ ਕਰ ਲੈਣੀ ਹੈ, ਸਾਰਾ ਕੱਪੜਾ ਸਵਾਰਾ ਕਰਕੇ, ਸਾਰਾ ਦੇਖ ਕੇ। ਲਓ ਜੀ, ਆਹ ਆਪਾਂ ਜਿਹੜਾ ਕੱਪੜਾ ਜਿਹੜਾ ਕਟਿੰਗ ਕਰ ਦਿੱਤਾ। ਕਮੀਜ਼ ਦੀ ਲੰਬਾਈ ਚੌੜਾਈ ਇਹ ਆਪਣੀ ਹੋ ਗਈ ਹੈ। ਇਹ ਆਪਣਾ ਤਿੰਨ ਇੰਚ ਲੰਬਾਈ ਦੇ ਵਿੱਚ ਐਕਸਟਰਾ ਰੱਖ ਕੇ, ਤਿੰਨ ਇੰਚ ਚੌੜਾਈ 'ਚ ਰੱਖ ਕੇ, ਜੇ ਤੁਸੀਂ ਲੈਸ ਵਗੈਰਾ ਲਾਉਣੀ ਹੈ ਤਾਂ ਤੁਸੀਂ ਉਹ ਵੱਧ ਰੱਖ ਲੈਣਾ। ਆਹ ਕੱਪੜਾ ਆਪਾਂ ਰੱਖ ਲੈਂਦੇ ਹਾਂ, ਇਹਦੇ ਚੋਂ ਆਪਣੇ ਸਲਵਾਰ ਦੇ ਗੋਡੇ ਨਿਕਲ ਆਉਣਗੇ, ਨਾਲ ਹੀ ਆਪਣੀ ਬੈਲਟ ਨਿਕਲ ਆਊਗੀ। ਹੁਣ ਇਹਦਾ ਆਹ ਵਾਲਾ ਜੁਆਇੰਟ ਕੱਟਣਾ ਹੈ, ਇਹ ਆਪਾਂ ਕੱਟ ਲੈਂਦੇ ਹਾਂ।
ਲਓ ਜੀ, ਇਹ ਵੀ ਕਟਿੰਗ ਹੋ ਗਿਆ। ਹੁਣ ਇਹਨੂੰ ਆਪਾਂ ਖੋਲ ਕੇ ਤਾਂ ਦੇਖੋ ਤੁਸੀਂ, ਇਹਦੇ ਸਾਰਾ ਡਿਜ਼ਾਈਨ ਹੈ, ਸਾਰੇ ਫੁੱਲ ਨੇ ਜਿਹੜੇ ਉੱਪਰ ਨੂੰ ਜਾ ਰਹੇ ਨੇ, ਇਹ ਉੱਪਰ ਨੂੰ ਜਾ ਰਹੇ ਨੇ। ਸਾਰੀਆਂ ਟਹਿਣੀਆਂ ਇੱਕ ਸਾਈਡ ਨੂੰ ਨੇ, ਫੁੱਲ ਇੱਕ ਸਾਈਡ ਨੂੰ ਨੇ। ਇਹਦਾ ਆਪਾਂ ਪਾਸਾ ਪਲਟਣਾ, ਜਿਹੜਾ ਪਾਸਾ ਇਹਦੇ ਨੀਚੇ ਨੂੰ ਆ ਰਹੇ ਨੇ, ਇਹਨੂੰ ਆਪਾਂ ਕੱਢ ਕੇ ਇਹਨੂੰ ਵੀ ਉੱਪਰ ਆਪਾਂ ਇਸੇ ਤਰ੍ਹਾਂ ਹੀ ਟਿਕਾ ਕੇ ਧਰ ਲੈਣਾ। ਆਪਾਂ ਤੁਹਾਨੂੰ ਦਿਖਾਉਣੇ ਆ, ਠੀਕ ਹੈ ਜੀ। ਤਾਂ ਲਓ ਜੀ, ਆਪਾਂ ਇਹਦੇ ਤੇ ਲੈਸ ਪਾਉਣੀ ਹੈ ਤੇ ਆਪਾਂ ਇਹਦੀ ਜਿਹੜੀ ਹੈ ਫੀਟ ਵੀ ਮੋਢੇ ਦੀ ਕਟਾਈ ਬਾਅਦ ਚ ਕਰਨੀ ਹੈ, ਲੈਸ ਪਾਉਣਾ ਹੀ ਪਾਉਣੀ ਹੈ। ਜੇ ਤੁਸੀਂ ਕਲੀਆਂ ਵਾਲੀ ਤਾਂ ਤੁਸੀਂ ਪਹਿਲਾਂ ਪਾਉਣੀ ਹੈ, ਕਟਾਈ ਤੋਂ ਪਹਿਲਾਂ ਪਾਉਣੀ ਹੈ, ਵਾਧਾ ਘਾਟੇ ਦਾ ਬਾਅਦ ਵਿੱਚ ਸਾਰਾ ਹੋ ਜਾਂਦਾ। ਠੀਕ ਹੈ ਜੀ। ਸੱਤ ਇੰਚ ਤੇ ਆਪਣੇ ਪਲੇਟ ਪੈਂਦੇ ਹੁੰਦੇ ਨੇ ਜਿਹੜੇ, ਉਹ ਆਪਾਂ ਸਪੇਸ ਰੱਖਦੇ ਹੁੰਦੇ ਆ ਦੂਰਾ ਕਰਕੇ ਸਾਢੇ ਤਿੰਨ ਦੀ, ਸਾਢੇ ਤਿੰਨ ਦੀ ਆਪਾਂ ਰੱਖਦੇ ਹੁੰਦੇ ਆ। ਤੇ ਇਹ ਪਲੇਟ ਪੈ ਕੇ ਅੱਧੇ ਅੱਧੇ ਇੰਚ ਦੇ ਛੇ ਇੰਚ ਵਿੱਚ ਸਪੇਸ ਰਹਿ ਜਾਂਦੀ ਹੈ ਤੇ ਚਾਰ ਤੱਕ ਉਹ ਆ ਜਾਣੀ ਹੈ, ਆਪਣੀ ਪਲੇਟ ਆ ਜਾਣੇ ਨੇ, ਕਿਉਂਕਿ ਅੱਧੇ ਅੱਧੇ ਇੰਚ ਦੇ ਪੈਣੇ ਨੇ। ਆ ਸਾਢੇ ਤਿੰਨ ਤੇ ਨਿਸ਼ਾਨ ਲਾ ਕੇ ਅੱਧਾ ਇੰਚ ਉਧਰੋਂ ਅੱਧਾ ਉਧਰੋਂ, ਇਹ ਜਿਹੜਾ ਕੱਪੜੇ 'ਚ ਆ ਜਾਣਾ। ਆਪਾਂ ਸਾਢੇ ਚਾਰ ਤੇ ਲਾਵਾਂਗੇ ਨਿਸ਼ਾਨ, ਕਿਉਂਕਿ ਲੈਸ ਪੈਣੀ ਹੈ ਜਿਹੜੀ, ਉਹ ਆਪਾਂ ਸਾਢੇ ਚਾਰ ਪੌਣੇ ਪੰਜ ਦੇ ਵਿੱਚ ਵਿੱਚ ਲਾਉਣਾ ਨਿਸ਼ਾਨ, ਇਧਰੋਂ ਵੀ ਤੇ ਇਧਰੋਂ ਵੀ। ਆਪਾਂ ਘੇਰੇ ਦਾ ਵੀ ਉੱਪਰ ਨੂੰ ਮੋੜ ਕੇ ਰੱਖ ਲਿਆ ਨਾ, ਇਹਦੇ ਤੇ ਵੀ ਆਪਾਂ ਐਵੇਂ ਨਿਸ਼ਾਨ ਲਾ ਲੈਣਾ ਸਾਢੇ ਚਾਰ ਤੋਂ ਪੌਣੇ ਪੰਜ ਦੇ ਵਿੱਚ ਵਿੱਚ। ਜੇ ਤੁਹਾਡੇ ਪਲੇਟਾਂ ਦੀ ਘੱਟ ਸਪੇਸ ਹੈ, ਪਤਲਿਓ ਤਿੰਨ ਹੀ ਰੱਖਣੀ ਹੈ, ਤਾਂ ਤੁਸੀਂ ਚਾਰ ਤੇ ਰੱਖ ਲਿਓ, ਨਹੀਂ ਤੇ ਸਾਢੇ ਚਾਰ ਤੇ। ਇਹ ਵੀ ਆਪਣੇ ਆਪਣੇ ਉਹਦੇ ਨਾਲ ਹਿਸਾਬ ਹੁੰਦਾ। ਇੱਥੇ ਆਪਾਂ ਦੋਨੇ ਪਾਸੇ ਟੱਕ ਲਾ ਕੇ ਤੇ ਜਿਹੜੀ ਇਹ ਵਿੱਚੋਂ ਆਪਾਂ ਲਾਈਨ ਖਿੱਚ ਲਾਂਗੇ ਤੇ ਉੱਪਰ ਉੱਪਰ ਕਿਵੇਂ ਲਾਉਣੇ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ। ਲਓ ਜੀ, ਇਹ ਇਸ ਤਰ੍ਹਾਂ ਧਰ ਕੇ ਆਪਣਾ ਸਾਢੇ ਚਾਰ ਪੌਣੇ ਪੰਜ ਜਿੰਨਾ ਵੀ ਤੁਸੀਂ ਰੱਖਣਾ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇੱਥੇ ਪ੍ਰੈਸ ਮਾਰ ਕੇ ਤੁਸੀਂ ਭਾਣ ਬਣਾ ਸਕਦੇ ਹੋ। ਜੇ ਤੁਸੀਂ ਕੱਪੜਾ ਕੱਟ ਕੇ ਨਹੀਂ ਪਾਉਣੀ, ਵੈਸੇ ਹੀ ਗੁੰਮ ਕਰਕੇ ਪਾਉਣੀ ਹੈ, ਤਾਂ ਆਪਾਂ ਇਹ ਜਿਹੜਾ ਹੈ ਇਸ ਤਰ੍ਹਾਂ ਭਾਣ ਬਣਾ ਲੈਣੀ ਹੈ, ਫਿਰ ਉੱਤੇ ਲਾ ਕੇ ਗੁੰਮ ਕਰ ਦੇਣੀ ਹੈ। ਅਗਰ ਤੁਸੀਂ ਕੱਟ ਕੇ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੋਂ ਜਿਹੜਾ ਕਮੀਜ਼ ਨੂੰ ਕਟਿੰਗ ਕਰ ਦੇਣਾ। ਆਹ ਵਾਲਾ ਵਿਚਲਾ ਪੀਸ ਅਲੱਗ ਹੋ ਜਾਊਗਾ ਤੇ ਇਹ ਸਾਈਡਾਂ ਵਾਲੇ ਦੋ ਜਿਹੜੇ ਨੇ ਅਲੱਗ ਹੋ ਜਾਣਗੇ। ਕਿਵੇਂ ਵੀ ਪਾਉਣੀ ਹੈ ਇਹ ਤੁਸੀਂ ਪਾ ਸਕਦੇ ਹੋ, ਠੀਕ ਹੈ। ਆਪਾਂ ਕੱਟ ਕੇ ਨਹੀਂ ਪਾਉਂਦੇ, ਫਿਰ ਧਾਗੇ ਜਿਹੇ ਨਿਕਲਦੇ ਰਹਿੰਦੇ ਨੇ, ਤੇ ਆਪਾਂ ਪਾਵਾਂਗੇ ਵੈਸੇ ਹੀ, ਠੀਕ ਹੈ ਜੀ। ਲਓ ਜੀ, ਇਹ ਕੱਪੜਾ ਆਪਾਂ ਵਿਛਾ ਲਿਆ, ਇਹ ਕੱਪੜਾ ਆਪਾਂ ਵਿਛਾ ਲਿਆ, ਇਹਦੇ ਵਿੱਚ ਆਪਾਂ ਲੈਸ ਪਾ ਲਈ ਹੈ ਕਲੀਆਂ ਵਾਲੀ, ਤੇ ਇਹ ਪਾ ਕੇ ਇਹਨੂੰ ਐਨ ਕਲੀਆਂ ਨੂੰ ਜਿਹੜਾ ਹੈਗਾ ਬਰਾਬਰ ਤੇ ਧਰ ਕੇ ਦਿਖਾਉਣੀ ਹੈ ਜੀ ਤੁਹਾਨੂੰ। ਹਾਂਜੀ, ਆਹ ਕਲੀਆਂ ਨੂੰ ਆਪਾਂ ਇਸ ਤਰ੍ਹਾਂ ਨਾ ਬਰਾਬਰ ਧਰ ਕੇ ਤੇ ਹੁਣ ਇਹਦੀ ਆਪਾਂ ਮੋਢਿਆਂ ਦੀ ਕਟਿੰਗ ਕਰ ਦਿੰਦੇ ਆ, ਪਲੇਟਾਂ ਦੇ ਨਿਸ਼ਾਨ ਲਾ ਲੈਂਦੇ ਆ। ਇਸ ਤਰੀਕੇ ਦੇ ਨਾਲ ਨਿਸ਼ਾਨ ਲਾਵਾਂਗੇ ਤੇ ਜਿਹੜੀਆਂ ਆਪਣੀਆਂ ਕਲੀਆਂ ਨੇ ਨਾ, ਇਹ ਵੀ ਆਪਣੀਆਂ ਸਿਲਾਈ ਚ ਆਉਣੋਂ ਬਚ ਜਾਣਗੀਆਂ। ਇੱਥੋਂ ਦਿਖਾਉਂਦੇ ਹੁਣ ਆਪਾਂ ਤੁਹਾਨੂੰ। ਤੇ ਇਹ ਇਹਦੀ ਕਟਾਈ ਪਾ ਕੇ ਨਿਸ਼ਾਨੀਆਂ ਲਾ ਕੇ ਨਾ, ਫਿਰ ਆਪਾਂ ਜਿਹੜਾ ਬੈਕ ਵਾਲਾ ਪਾਸਾ ਉਹਨੂੰ ਨੀਚੇ ਧਰ ਕੇ ਤੇ ਉਹਦੀ ਕਟਾਈ ਕਰ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਇਹ ਲੈਣਾ ਹੈਗਾ, ਲੈਣਾ ਸਵਾ ਛੇ ਤੇ, ਸਵਾ ਸਵਾ ਛੇ ਤੇ ਨਿਸ਼ਾਨ ਲਾ ਕੇ ਇੱਧਰਲਾ ਇਹ 'ਚ ਆਪਾਂ ਸੱਤ ਇੰਚ ਤੇ ਲਾਉਣਾ, ਸੱਤ ਲਾ ਲਓ, ਸਵਾ ਸੱਤ ਲਾ ਲਓ, ਬਸ ਸਹੀ ਰਹਿੰਦਾ ਬਿਲਕੁਲ। ਸੱਤ, ਸੱਤ, ਸਵਾ ਸੱਤ ਜਿੰਨੇ ਮਰਜ਼ੀ ਲਾ ਲਓ, ਬਸ ਇੰਨਾ ਕੁ ਲਾਇਓ, ਸਾਢੇ ਸੱਤ ਨਾ ਕਰਿਓ, ਸੱਤ ਤੋਂ ਸਵਾ ਸੱਤ ਬਸ। ਜੇ ਕਿ ਥੋੜਾ ਜਿਹਾ ਮੀਡੀਅਮ ਜਿਹੇ ਸਾਈਜ਼ ਦਾ ਤਾਂ ਫਿਰ ਤੁਸੀਂ ਸਵਾ ਸੱਤ ਤੇ ਨਿਸ਼ਾਨ ਲਾ ਲੈਣਾ, ਨਹੀਂ ਤੇ ਇਸ ਤਰ੍ਹਾਂ ਆਪਾਂ ਬਾਕਸ ਬਣਾ ਲੈਣਾ। ਇੱਕ ਬਾਕਸ ਬਣਾ ਕੇ ਇੱਥੇ ਵਿੱਚ ਆਪਾਂ ਦੋ ਇੱਥੋਂ ਕੋਨੇ ਤੋਂ ਲੈ ਕੇ ਨਾ, ਕੋਨੇ ਤੋਂ ਲੈ ਕੇ ਆਪਾਂ ਦੋ ਇੰਚ ਤੇ ਨਿਸ਼ਾਨ ਲਾ ਲੈਣਾ। ਜਿਹੜੀ ਆਪਾਂ ਆਹ ਵਾਲੀ ਗਲਾਈ ਪਾਉਣੀ ਹੈ ਨਾ, ਬੈਕ ਸਾਈਡ ਦੀ ਦੋ ਤੇ ਪਾਵਾਂਗੇ। ਇੱਥੋਂ ਆਪਣਾ ਇੱਕੀ ਇੰਚ ਹੈ, ਸਾਢੇ ਦਸ ਤੇ ਆਪਾਂ ਨਿਸ਼ਾਨ ਲਾ ਲਾਂਗੇ। ਬੈਕ ਦੀ ਆਪਾਂ ਦੋ ਤੇ ਪਾਉਣੀ ਹੈ, ਇਹ ਆਪਾਂ ਇਕੱਲੇ ਫਰੰਟ ਦੀ ਕਰ ਰਹੇ ਹਾਂ ਕਟਾਈ, ਇਹ ਇੱਕ ਇੰਚ ਤੇ ਬਸ ਇੱਕ ਇੰਚ ਵੱਡਾ ਹੀ ਆਪਾਂ ਉਹ ਕਰਨਾ, ਪਿੱਛੋਂ ਵੱਧ ਗਲਾਈ ਪਾਉਣੀ ਹੈ। ਇਹਨੂੰ ਇੱਥੇ ਤੱਕ ਆਪਾਂ ਲੈ ਜਾਣਾ ਹੈ। ਠੀਕ ਹੈ ਜੀ। ਇਹਨੂੰ ਆਪਾਂ ਅੱਧਾ ਅੱਧਾ ਇੰਚ ਅੰਦਰ ਨੂੰ ਵੀ ਕਰ ਲਾਂਗੇ ਤੇ ਜਿਹੜਾ ਹੈਗਾ ਬੈਕ ਸਾਈਡ ਦਾ ਉਹਨੂੰ ਨਹੀਂ ਕਰਨਾ ਆਪਾਂ, ਬਿਲਕੁਲ ਵੀ ਨਹੀਂ ਕਰਨਾ ਉਹਨੂੰ। ਇਹਨੂੰ ਆਪਾਂ ਅੱਧੇ ਤਿੰਨ ਇੰਚ ਦਾ ਨਿਸ਼ਾਨ ਲਾ ਕੇ ਨਾ, ਜੇ ਨਿਸ਼ਾਨ ਥੋੜਾ ਬਹੁਤਾ ਇੱਧਰ ਉੱਧਰ ਲੱਗ ਜੇ ਤਾਂ ਤੁਸੀਂ ਕਟਾਈ ਦੇ ਵਿੱਚ ਬਿਲਕੁਲ ਸਹੀ ਕਰ ਲੈਣਾ ਜੀ। ਠੀਕ ਹੈ ਜੀ। ਉਸ ਤੋਂ ਅੱਗੇ ਉਸ ਤੋਂ ਅੱਗੇ ਆਹ ਵਾਲਾ ਨਿਸ਼ਾਨ ਤੁਸੀਂ ਆਪਣੀ ਦੇਖ ਲੈਣਾ, ਵੱਖੀ ਵਾਲਾ ਨਿਸ਼ਾਨ ਜਿਹੜਾ, ਜੇ ਤੁਸੀਂ ਪੰਦਰਾਂ ਤੇ ਪਾਉਂਦੇ ਹੋ ਤਾਂ ਸਾਢੇ ਪੰਦਰਾਂ ਤੇ ਲਾ ਲੈਣਾ। ਅੱਧਾ ਇੰਚ ਇੱਥੇ ਜਾਂਦਾ ਆਪਣਾ ਸਿਲਾਈ ਦੇ ਵਿੱਚ। ਲਓ ਜੀ, ਇੱਕੀ ਤੇ ਆਪਣੀ ਹਿੱਪ, ਸਾਢੇ ਸੱਤ ਤੇ ਆਪਣੀ ਕਮਰ ਦਾ ਨਿਸ਼ਾਨ, ਤੇ ਸਤਾਰਾਂ ਇੰਚ ਆਪਣੀ ਜਿਹੜੀ ਕਮਰ ਤਿਆਰ ਹੈ, ਸਾਢੇ ਅੱਠ ਤੇ ਆਪਾਂ ਸਾਢੇ ਨੌ ਤੇ ਨਿਸ਼ਾਨ ਲਾ ਲੈਣਾ। ਇੱਕ ਇੰਚ ਦੇ ਆਪਣੇ ਪਲੇਟ ਪੈ ਜਾਂਦੇ ਨੇ, ਅੱਧੇ ਅੱਧੇ ਇੰਚ ਦਾ ਮਾਰਜਨ ਰੱਖ ਕੇ ਨਾ। ਹੁਣ ਆਪਾਂ ਇਸ ਇਸ ਨਿਸ਼ਾਨ ਨੂੰ ਮਿਲਾ ਲੈਣਾ, ਇਸ ਨਿਸ਼ਾਨ ਤੋਂ ਫਿਰ ਆਪਾਂ ਹਿੱਪ ਦੇ ਨਿਸ਼ਾਨ ਨਾਲ ਮਿਲਾ ਦੇਣਾ। ਇੱਥੋਂ ਆਪਾਂ ਹਿੱਪ ਦੇ ਨਿਸ਼ਾਨ ਨਾਲ ਫਿਰ ਮਿਲਾ ਦੇਣਾ। ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਵੇਂ। ਇਸ ਤਰ੍ਹਾਂ ਆਪਾਂ ਕਮਰ ਤੱਕ ਮਿਲਾ ਲਿਆ, ਕਮਰ ਤੋਂ ਆਪਾਂ ਹਿੱਪ ਤੇ ਮਿਲਾ ਲਿਆ। ਠੀਕ ਹੈ ਜੀ। ਆਹ ਵਾਲੀ ਆਪਾਂ ਜਿਹੜੀ ਮੋਢੇ ਦੀ, ਆਪਾਂ ਮੋਢੇ ਦਾ ਨਿਸ਼ਾਨ ਲਾਇਆ, ਇਹ ਸਿੰਗਲ ਪੀਸ ਹੀ ਹੈ, ਇਹ ਸਿਰਫ ਫਰੰਟ ਸਾਈਡ ਦਾ ਹੈ।
ਹੁਣ ਆਪਾਂ ਲਾਣੇ ਨੇ ਪਲੋਈਆਂ ਦੇ ਨਿਸ਼ਾਨ, ਠੀਕ ਹੈ ਜੀ। ਪਲੋਈਆਂ ਦੇ ਨਿਸ਼ਾਨ ਆਪਾਂ ਲਾਉਣੇ ਨੇ। ਆਪਾਂ ਆਪਾਂ ਆਪਣਾ ਬਾਰਾਂ ਇੰਚ ਤੇ ਆਉਣਾ ਚਾਹੀਦਾ, ਸਾਢੇ ਗਿਆਰਾਂ ਬਾਰਾਂ ਤੇ, ਆਪਾਂ ਸਾਢੇ ਬਾਰਾਂ ਤੇ ਨਿਸ਼ਾਨ ਜਿਹੜਾ ਲਾ ਲੈਣਾ। ਵਿਚਲੇ ਸੰਨ ਦਾ ਨਿਸ਼ਾਨ ਹੈ ਜਿਹੜਾ ਉਹ ਆਪਾਂ ਰੱਖਣਾ ਹੈਗਾ ਸੱਤ ਸੱਤ ਜੇ ਵਿੱਚ ਆਪਾਂ ਚਾਰ ਤੇ ਲਾਵਾਂਗੇ, ਆਪਣੇ ਬਿਲਕੁਲ ਨਾਲ ਨਾਲ ਇਹਦੇ ਕਲੀ ਦੇ ਪਲੇਟ ਪੈਣਗੇ। ਬਿਲਕੁਲ ਪੌਣੇ ਚਾਰ ਤੇ ਲਾ ਲਓ ਭਾਵੇਂ ਤੁਸੀਂ, ਜੇ ਤੁਹਾਡੇ ਪਲੇਟ ਸਾਢੇ ਤਿੰਨ ਤੇ ਪੈਂਦੇ ਨੇ ਤੁਸੀਂ ਉਸ ਹਿਸਾਬ ਨਾਲ ਹੀ ਲਾਇਓ। ਇਹ ਮੈਂ ਆਪਣੇ ਹਿਸਾਬ ਨਾਲ ਲਾਉਂਦੀ ਪਈ ਹਾਂ। ਪਲੇਟ ਆਪਾਂ ਸੱਤ ਇੰਚ ਦਾ ਪਾਉਣਾ ਜੀ। ਇਸ ਤਰ੍ਹਾਂ ਪਲੇਟ ਦਾ ਨਿਸ਼ਾਨ ਹੈ ਜਿਹੜਾ ਗੂੜਾ ਕਰ ਲੈਣਾ। ਪੌਣੇ ਚਾਰ ਆਪਾਂ ਵਿੱਚ ਰੱਖਿਆ ਸਪੇਸ ਤੇ ਸੱਤ ਇੰਚ ਆਪਾਂ ਇਹ ਲੰਬਾਈ ਚ ਲਾਇਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਹ ਵਾਲਾ ਲਾਣਾ ਹੈ ਆਪਾਂ, ਇਹ ਵਾਲਾ ਵੀ ਆਪਾਂ ਤੁਸੀਂ ਇਸ ਤਰ੍ਹਾਂ ਦੋ ਇੰਚ ਦਾ ਇੱਥੋਂ ਫਰਕ ਹੋਣਾ ਚਾਹੀਦਾ, ਜੇ ਕੋਈ ਭਾਰੀ ਹੈ ਤਾਂ ਢਾਈ ਦਾ, ਨਹੀਂ ਤੇ ਦੋ ਦਾ। ਇਹ ਵੀ ਆਪਣਾ ਜਿਹੜਾ ਕਮਰ ਤੱਕ ਆਉਣਾ, ਜਿਹੜਾ ਆਪਾਂ ਕਮਰ ਦਾ ਨਿਸ਼ਾਨ ਲਾਇਆ ਹੁੰਦਾ ਨਾ ਉੱਥੇ ਤੱਕ ਆਉਂਦਾ ਹੈਗਾ। ਤੇ ਜੇ ਕੋਈ ਪਤਲਾ ਹੋਵੇ ਫਿਰ ਉੱਚਾ ਰਹਿ ਜਾਂਦਾ, ਫਿਰ ਘੱਟ ਵੀ ਰਹਿ ਜਾਂਦਾ, ਸਾਢੇ ਛੇ ਤੇ ਵੀ ਰਹਿ ਜਾਂਦਾ, ਪੰਜ ਤੇ ਵੀ ਰਹਿ ਜਾਂਦਾ, ਠੀਕ ਹੈ ਜੀ। ਇਹ ਨਾਪੇ ਦੇ ਹਿਸਾਬ ਨਾਲ ਹੀ ਹੁੰਦਾ। ਇਹਨੂੰ ਵੀ ਆਪਾਂ ਜਿਹੜਾ ਗੂੜਾ ਕਰ ਲੈਣਾ ਨਿਸ਼ਾਨ ਨੂੰ। ਹੁਣ ਰਹਿ ਗਿਆ ਆਹ ਵਾਲਾ ਆਪਾਂ ਆਪਣਾ ਉੱਪਰਲਾ, ਇਹ ਤੁਸੀਂ ਇੱਥੋਂ ਕੋਨੇ ਤੋਂ ਨਿਸ਼ਾਨ ਲਾਣਾ ਤੇ ਪਲੇਟ ਤੱਕ ਜਿਹੜੀ ਆਪਣਾ ਇੰਚੀ ਟਿਪ ਧਰ ਲੈਣਾ। ਫਿਰ ਤੁਸੀਂ ਫਿਰ ਇਧਰਲਾ ਆਪਾਂ ਦੋ ਤੇ ਲਾਇਆ, ਇਧਰਲਾ ਵੀ ਆਪਾਂ ਦੋ ਤੇ ਹੀ ਲਾਉਣਾ। ਜੇ ਆਪਣੀ ਵਿੱਚ ਆ ਰਹੀ ਹੈ ਤਾਂ ਫਿਰ ਥੋੜਾ ਜਿਹਾ ਆਪਾਂ ਪਿੱਛੇ ਅੱਗੇ ਕਰ ਸਕਦੇ ਹਾਂ, ਥੋੜਾ ਜਿਹਾ, ਜ਼ਿਆਦਾ ਨਹੀਂ, ਥੋੜਾ ਜਿਹਾ, ਥੋੜਾ ਬਹੁਤਾ ਆਪਾਂ ਕਰ ਸਕਦੇ ਹਾਂ, ਕਿਉਂਕਿ ਇਹ ਆਪਾਂ ਆਪਣੀ ਪਲੋਈ ਹੈ ਜਿਹੜੀ ਇਹ ਨੀਵੀਂ ਹੈ। ਜੇ ਆਪਾਂ ਥੋੜੀ ਜਿਹੀ ਉੱਚੀ ਪਾਉਂਦੇ ਹਾਂ, ਸਾਢੇ ਗਿਆਰਾਂ ਤੇ ਰਹਿੰਦੀ ਬਾਰਾਂ ਤੇ, ਤੇ ਫਿਰ ਜਿਹੜਾ ਇਹ ਆਪਣਾ ਬਿਲਕੁਲ ਸਹੀ ਆ ਜਾਏਗਾ, ਦੋ ਤੇ ਆ ਜਾਏਗਾ। ਤੇ ਕੋਈ ਗੱਲ ਨਹੀਂ, ਜੇ ਥੋੜਾ ਜਿਹਾ ਕੁਛ ਪੁਆਇੰਟ ਦਾ ਫਰਕ ਪੈਂਦਾ ਤੇ ਤੁਸੀਂ ਲੈਸ ਵਿੱਚ ਨਹੀਂ ਦੇਣੀ, ਬਾਹਰ ਕੱਢ ਲੈਣੀ ਹੈ, ਇਹਦਾ ਕੋਈ ਚੱਕਰ ਨਹੀਂ ਹੁੰਦਾ। ਇਹਦਾ ਚੱਕਰ ਹੁੰਦਾ ਬਸ ਆਪਾਂ ਇੱਥੋਂ ਜਿਹੜਾ ਕੱਪੜਾ ਚੱਕਣਾ, ਇੱਥੋਂ ਕੱਪੜਾ ਚੱਕਣਾ, ਇੱਥੋਂ ਤਾਂ ਆਪਾਂ ਬਰੀਕ ਕਰ ਦੇਣਾ ਬਿਲਕੁਲ। ਇੱਥੋਂ ਕੱਪੜਾ ਚੱਕਣਾ, ਉਨੇ ਹੀ ਜਿਹੜਾ ਆਪਣਾ ਝੋਲ ਵਗੈਰਾ ਪੈਂਦਾ ਨਾ ਉਸ ਨੇ ਸਹੀ ਕਰਨਾ ਹੁੰਦਾ। ਅੱਗੇ ਤੋਂ ਤਾਂ ਆਪਾਂ ਬਿਲਕੁਲ ਬਰੀਕ ਕਰ ਦਿੰਦੇ ਹਾਂ, ਨਾਮ ਬਾਤਰੀ ਆਪਾਂ ਜਿਹੜੀ ਸਿਲਾਈ ਉਹ ਲਾਉਂਦੇ ਹਾਂ ਅੱਗੇ ਤੋਂ ਤੇ ਬਿਲਕੁਲ। ਤੇ ਇੱਥੋਂ ਹੀ ਆਪਾਂ ਜ਼ਿਆਦਾ ਕੱਪੜਾ ਚੱਕਣਾ, ਇੱਥੋਂ ਹੀ ਆਪਣੇ ਝੋਲ ਦਾ ਹੁੰਦਾ ਵੀ ਝੋਲ ਨਾ ਪੈ ਜੇ, ਠੀਕ ਹੈ ਜੀ। ਲਓ ਜੀ, ਇਹ ਆਪਾਂ ਲੈ ਕੇ ਵਾਹਿਗੁਰੂ ਦਾ ਨਾਮ, ਇਹ ਇਹਦੀ ਕਟਾਈ ਆਪਾਂ ਕਰ ਦੇਣੀ ਹੈ। ਤੁਸੀਂ ਉੱਪਰ ਤੋਂ ਵੀ ਕਰ ਸਕਦੇ ਹੋ, ਨੀਚੇ ਤੋਂ ਵੀ ਕਰ ਸਕਦੇ ਹੋ, ਕਟਾਈ ਦਾ ਕੋਈ ਚੱਕਰ ਨਹੀਂ।
ਨਿਸ਼ਾਨ ਦੇ ਹਿਸਾਬ ਨਾਲ ਜਿਹੜਾ ਤੁਹਾਨੂੰ ਸਹੀ ਲੱਗਦਾ ਤੁਸੀਂ ਉੱਥੇ ਨਿਸ਼ਾਨ ਲਾ ਸਕਦੇ ਹੋ। ਠੀਕ ਹੈ ਜੀ। ਕੈਮਰਾ ਪਿਆ ਹੋਣ ਕਰਕੇ ਨਾ ਇੱਧਰ ਸਟੈਂਡ ਤਾਂ ਥੋੜਾ ਜਿਹਾ ਚੱਕਰ ਪੈਂਦਾ ਹੈ। ਲਓ ਜੀ, ਇਹ ਆਪਣੀ ਕਟਾਈ ਹੋ ਗਈ, ਆਪਣੀਆਂ ਨਿਸ਼ਾਨੀਆਂ ਸਾਰੀਆਂ ਲੱਗ ਗਈਆਂ। ਤੇ ਹੁਣ ਆਪਾਂ ਆਹ ਵਾਲਾ ਫਾਲਤੂ ਜਿਹੜਾ ਕੱਪੜਾ ਥੋੜਾ ਜਿਹਾ ਕੱਟ ਦਿੰਦੇ ਹਾਂ। ਕੰਨੀ ਆਪਣੀ ਕੱਟੀ ਗਈ, ਠੀਕ ਹੈ। ਇਹ ਵਾਲੇ ਜਿਹੜੇ ਨਿਸ਼ਾਨ ਨੇ ਆਪਾਂ ਇਹਨਾਂ ਨੂੰ ਦੂਸਰੇ ਪਾਸੇ ਪਲਟ ਕੇ ਬਰਾਬਰ ਧਰ ਕੇ ਉੱਪਰੋਂ ਥਾਪੜਾਂਗੇ ਤਾਂ ਨਿਸ਼ਾਨ ਦੂਜੇ ਪਾਸੇ ਚਲੇ ਜਾਣਗੇ ਤੇ ਇਹ ਆਪਣਾ ਈਜੀ ਕੰਮ ਹੋ ਜਾਊਗਾ। ਠੀਕ ਹੈ ਜੀ। ਹੁਣ ਆਪਾਂ ਕਮੀਜ਼ ਬੈਕ ਸਾਈਡ ਹੈ ਜਿਹੜੀ ਉਹ ਧਰਦੇ ਹਾਂ। ਬੈਕ ਸਾਈਡ ਵਾਲੇ ਨੂੰ ਵੀ ਆਪਾਂ ਜਿਹੜਾ ਪੁੱਠਾ ਕਰ ਲੈਣਾ। ਪੁੱਠਾ ਕਰੇ ਤਾਂ ਫਿਰ ਨਾ ਪਲੇਟ ਜਿਹੜੇ ਨੇ ਉਹ ਆਪਾਂ ਸਿਲਾਈ ਤੇ ਪੁੱਠੇ ਪਾਸੇ ਕਰਨਾ ਹੁੰਦਾ ਤੇ ਆਪਣੇ ਨਿਸ਼ਾਨ ਵੀ ਉਧਰ ਹੀ ਆਉਣੇ ਚਾਹੀਦੇ ਨੇ। ਇਹਦੇ ਵੀ ਆਪਾਂ ਫੁੱਲਾਂ ਵਾਲਾ ਪਾਸਾ ਉੱਪਰ ਨੂੰ ਕਰਕੇ ਧਰ ਲੈਣਾ, ਸੈੱਟ ਕਰਕੇ। ਬੈਕ ਸਾਈਡ ਤੇ ਤਾਂ ਸਿਰਫ ਗਲੇ ਦੀ ਤੇ ਮੋਢਿਆਂ ਦੀ ਕਾਟ ਪੈਣੀ ਆ, ਉਹ ਇਸ ਤਰ੍ਹਾਂ ਹੀ ਆਪਾਂ ਰੱਖ ਕੇ ਪਾ ਲੈਣੀ ਹੈਗੀ। ਕਮੀਜ਼ ਕੱਟਣ ਦਾ ਬਿਲਕੁਲ ਆਸਾਨ ਤਰੀਕਾ ਹੈ। ਇਸ ਤਰ੍ਹਾਂ ਆਪਾਂ ਪੂਰਾ ਨਾ ਮੇਚ ਕੇ ਧਰ ਲੈਣਾ ਤੇ ਸਿਰਫ ਆਪਾਂ ਇੱਕ ਇੰਚ, ਲਓ ਜੀ, ਇਹਦੇ ਨਾਲੋਂ ਆਪਾਂ ਇੱਕ ਇੰਚ ਨਿਸ਼ਾਨੀ ਲਾ ਲੈਣੀ ਹੈ। ਇਸ ਤਰ੍ਹਾਂ ਕਰ ਲੈਣਾ, ਵਿਚਾਲੇ ਤੋਂ ਇੱਕ ਇੰਚ ਦੀ ਨਿਸ਼ਾਨੀ ਲਾ ਲੈਣੀ। ਇੱਥੋਂ ਆਪਾਂ ਇੰਚ ਨਾਲ ਮਿਲਾ ਲੈਣਾ ਤੇ ਇਹਨੂੰ ਆਪਾਂ ਇੱਥੇ ਤੇ ਸਾਢੇ ਕੁ ਤਿੰਨ ਇੰਚ ਉੱਪਰੋਂ ਛੱਡ ਕੇ ਨਾ ਤੇ ਇਸ ਤਰ੍ਹਾਂ, ਵੈਸੇ ਨਾ ਵੀ ਮਿਚੋਗੇ ਤਾਂ ਵੀ ਥੋੜਾ ਜਿਹਾ ਉੱਪਰੋਂ ਛੱਡ ਕੇ ਇੰਨਾ ਕੁ ਤੇ ਇੱਥੇ ਤੱਕ ਮਿਲਾ ਲੈਣਾ। ਇਹ ਆਪਣਾ ਹੋ ਜਾਣਾ ਆ। ਨਾਲ ਹੀ ਆਪਾਂ ਆਹ ਵਾਲੀ ਬੱਖੀ ਵਾਲਾ ਜਿਹੜਾ ਨਾ ਇਹਦਾ ਵੀ ਕਾਟ ਪਾ ਦੇਣੀ ਹੈ ਇੱਥੇ ਤੱਕ। ਇਸ ਤਰੀਕੇ ਦੇ ਨਾਲ ਨਾ ਅਣਜਾਣ ਤੋਂ ਅਣਜਾਣ ਵੀ ਜਿਹੜਾ ਉਹ ਕਮੀਜ਼ ਦੀ ਕਟਿੰਗ ਕਰ ਲੂਗਾ। ਬਿਲਕੁਲ ਤੁਸੀਂ ਟੈਨਸ਼ਨ ਫ੍ਰੀ ਹੋ ਕੇ ਜਿਹੜਾ ਫੇਰ ਕੱਟਣਾ ਸੂਟ। ਸੂਟ ਕਦੇ ਵੀ ਟੈਨਸ਼ਨ ਲੈ ਕੇ ਨਹੀਂ ਕੱਟਣਾ। ਜਦੋਂ ਆਪਾਂ ਡਰਦੇ ਡਰਦੇ ਕੱਟਦੇ ਆਂ ਉਦੋਂ ਹੀ ਆਪਣੇ ਤੋਂ ਗਲਤੀਆਂ ਹੁੰਦੀਆਂ ਨੇ। ਹੁਣ ਇਹਨੂੰ ਆਪਾਂ ਕਰ ਦੇਣਾ ਪਰਾਂ।
ਗਲਾ ਤੁਸੀਂ ਜਿੰਨਾ ਵੀ ਵੱਡਾ ਛੋਟਾ ਚੌੜਾ ਜਿੰਨਾ ਵੀ ਪਾਉਂਦੇ ਹੋ ਓਨੇ ਤੇ ਨਿਸ਼ਾਨ ਲਾ ਲਿਓ। ਆਪਾਂ ਇਹਦੀ ਚੌੜਾਈ ਰੱਖਾਂਗੇ ਸਵਾ ਦੋ ਇੰਚ, ਤੇ ਜੇ ਤੁਸੀਂ ਪੰਜ ਇੰਚ ਰੱਖਣਾ ਹੈ ਤਾਂ ਸਾਢੇ ਪੰਜ ਤੇ ਨਿਸ਼ਾਨ ਲਾ ਲਿਓ। ਡੂੰਘਾ ਡੂੰਘਾ ਤੁਸੀਂ ਜਿੰਨਾ ਵੀ ਰੱਖਣਾ ਅੱਧਾ ਇੰਚ ਦਾ ਫਰਕ ਪਾ ਕੇ ਰੱਖ ਲਿਓ, ਫਿਰ ਅੱਧਾ ਇੰਚ ਨਾ ਉੱਪਰੋਂ ਆ ਜਾਂਦਾ। ਇਸ ਤਰ੍ਹਾਂ ਇਹਨੂੰ ਗੋਲਾਈ ਪਾ ਦੇਣੀ ਬਿਲਕੁਲ ਸੌਖੇ ਤਰੀਕੇ ਦੇ ਨਾਲ। ਗਲੇ ਨੂੰ ਲੀਰ ਲਾਉਣ ਦੇ ਵੀ ਦੋ ਤਿੰਨ ਤਰੀਕੇ ਨੇ, ਤੇ ਮੋਢੇ ਅਟੈਚ ਕਰਨ ਦੇ ਜਿਹੜੇ ਆ ਆਪਣੇ ਤੀਰੇ ਅਟੈਚ ਕਰਨ ਦੇ ਵੀ ਦੋ ਤਿੰਨ ਤਰੀਕੇ ਨੇ। ਲਓ ਜੀ, ਇਹ ਆਪਣੀ ਇਹ ਹੋ ਗਈ। ਹੁਣ ਆਪਾਂ ਆਹ ਦੇਖੋ ਇੱਥੋਂ ਚੱਕ ਕੇ ਇੱਥੇ ਨਿਸ਼ਾਨ ਲਾ ਦੇਣਾ। ਇਹ ਆਪਣਾ ਲੱਗ ਗਿਆ ਬੈਕ, ਜਿਹੜੇ ਪਿਛਲੇ ਪਾਸੇ ਨਾ ਨਿਸ਼ਾਨ ਲੱਗਣੇ ਨੇ ਪਲੇਟਾਂ ਦੇ। ਇਹ ਇੱਥੋਂ ਫੜ ਕੇ ਆਪਾਂ ਇਹਨੂੰ ਉੱਪਰ ਨੂੰ ਕਰਤਾ ਇੱਥੇ। ਹੁਣ ਤੁਸੀਂ ਸੱਤ ਇੰਚ ਤੇ ਮੇਚ ਕੇ
ਉਹ ਬਾਗੀ ਨੇ ਪਾਪਾ ਜੀ ਚੂਈ ਨਾਲ ਲੱਗ ਗਈ, ਚੂਈ ਨਾਲ ਲੱਗ ਗਈ।
ਆਹ ਦੇਖੋ, ਆਹ ਆਪਣੇ ਪੌਣੇ ਚਾਰ ਤੇ ਰਹਿ ਗਿਆ, ਇੱਧਰ ਵੀ ਪੌਣੇ ਚਾਰ ਤੇ ਆ ਗਿਆ ਆਪਣਾ। ਦੇਖੋ ਬਿਲਕੁਲ ਸਹੀ ਇਸ ਤਰ੍ਹਾਂ ਬਹੁਤ ਠੀਕ ਹੈ। ਆਪਣੇ ਨਿਸ਼ਾਨ ਲਾ ਕੇ ਇਹ ਇਹ ਵਾਲਾ ਚੱਕ ਕੇ ਆਪਾਂ ਇੱਥੇ ਨਿਸ਼ਾਨ ਲਾ ਦੇਣਾ, ਆਹ ਵਾਲਾ ਚੱਕ ਕੇ ਆਪਾਂ ਇੱਥੇ ਉਂਗਲ ਰੱਖ ਕੇ ਆਹ ਵਾਲਾ ਨਿਸ਼ਾਨ ਲਾ ਦੇਣਾ। ਇਹਨੂੰ ਉਲਟਾ ਪਾਸਾ ਕਰਕੇ ਪੌਣੇ ਚਾਰ ਤੇ ਪੌਣੇ ਚਾਰ ਤੇ ਸੱਤ ਇੰਚ ਤੇ ਇਹ ਆਪਾਂ ਨਿਸ਼ਾਨ ਜਿਹੜੇ ਨੇ ਲਾ ਲੈਣੇ ਨੇ। ਲਓ ਜੀ, ਸਾਰੇ ਨਿਸ਼ਾਨ ਜਿਹੜੇ ਨੇ ਬੜੀ ਆਸਾਨੀ ਨਾਲ ਲੱਗ ਗਏ ਨੇ। ਅੱਜ ਜਿੱਦਾਂ ਥੱਲੇ ਲੱਗ ਗਿਆ ਨਾ ਨਿਸ਼ਾਨ, ਇਸ ਤਰ੍ਹਾਂ ਹੀ ਆਪਣਾ ਜਦੋਂ ਆਪਾਂ ਉਲਟਾ ਪਾਸਾ ਕਰਕੇ ਤੇ ਥਾਪੜਦੇ ਆਂ ਤੇ ਨਿਸ਼ਾਨ ਜਿਹੜੇ ਨੇ ਦੂਜੇ ਪਾਸੇ ਚਲੇ ਜਾਂਦੇ ਨੇ ਇਸ ਤਰ੍ਹਾਂ। ਹਾਂ, ਇਹ ਕਮੀਜ਼ ਨੂੰ ਸਿੱਧਾ ਇੰਜ ਕਰਕੇ ਜਦੋਂ ਕਰਾਂਗੇ ਨਾ, ਸਾਰੇ ਨਿਸ਼ਾਨ ਜਿਹੜੇ ਨੇ ਦੂਸਰੇ ਪਾਸੇ ਲੱਗ ਜਾਣਗੇ। ਤੇ ਆਹ ਵਾਲੀਆਂ ਜਿਹੜੀਆਂ ਆਪਾਂ ਲੈਸ ਲਾਈ ਹੈ, ਕਲੀਆਂ ਪਾਈਆਂ ਨੇ, ਇਹ ਆਪਾਂ ਵੀਡੀਓ ਅਪਲੋਡ ਕਰ ਦਿੱਤੀ ਹੈ। ਜਦ ਨੂੰ ਇਹ ਵੀਡੀਓ ਆਊਗੀ ਉਹ ਵੀਡੀਓ ਤੁਸੀਂ ਦੇਖ ਲਓਗੇ ਉਦੋਂ ਨੂੰ। ਲਓ ਜੀ, ਇਸ ਤਰ੍ਹਾਂ ਇਹ ਕਲੀਆਂ ਵਾਲੀ ਨਾ ਦੋ ਕਲੀਆਂ ਵਾਲਾ ਕਮੀਜ਼ ਜਿਹੜਾ ਤਿਆਰ ਹੋ ਜਾਂਦਾ। ਇਹ ਆਪਾਂ ਗੂੜੇ ਕਰ ਲਾਂਗੇ ਇਸ ਤਰ੍ਹਾਂ ਹੀ ਸਾਰੇ ਨਿਸ਼ਾਨਾਂ ਨੂੰ ਇਸ ਤਰ੍ਹਾਂ ਲਾ ਕੇ, ਫਿਰ ਇਹਨਾਂ ਨੂੰ ਵੀ ਆਪਾਂ ਜਿਹੜਾ ਮਿਲਾ ਕੇ ਗੂੜੇ ਕਰ ਲਾਂਗੇ।
ਲਓ ਜੀ, ਕਮੀਜ਼ ਕਟਿੰਗ ਕਰਨ ਦਾ ਤਰੀਕਾ ਤੁਹਾਨੂੰ ਕਿਵੇਂ ਲੱਗਾ ਜ਼ਰੂਰ ਦੱਸਣਾ। ਜੇ ਤੁਸੀਂ ਕਮੈਂਟ ਕਰੋਗੇ ਤਾਂ ਆਪਾਂ ਬਾਜੂ ਦੀ ਜਾਂ ਸਲਵਾਰ ਦੀ ਕਿਸ ਤਰ੍ਹਾਂ ਵੀ ਕਟਿੰਗ ਆਪਾਂ ਤੁਹਾਨੂੰ ਕਰਕੇ ਦਿਖਾਵਾਂਗੇ, ਜੋ ਵੀ ਤੁਸੀਂ ਕਹੋਗੇ। Thank you ਜੀ।